ਸੌਰੀ, ਥੋੜਾ ਲੇਟ ਵੀ ਹੋ ਗਏ ਆ, ਬਟ ਬੜਾ ਇੰਪੋਰਟੈਂਟ ਇਸ਼ੂ ਹੈ, ਜਿਹੜੇ ਇਸ਼ੂ ਨੂੰ ਲੈ ਕੇ ਸਾਰੇ ਪੰਜਾਬੀ ਬੜੇ ਚਿੰਤਿਤ ਹੈ ਪਿਛਲੇ ਲੰਮੇ ਸਮੇਂ ਤੋਂ। ਸਰਕਾਰ ਦੇ ਵਿੱਚ ਜੋ ਲੁੱਟ ਚੱਲ ਰਹੀ ਹੈ, ਕਰਪਸ਼ਨ ਦਾ ਬੋਲਬਾਲਾ ਹੈ, ਕਿਵੇਂ ਸਰਕਾਰ ਨੇ ਆਪਦੇ ਕਮਾਊ ਪੁੱਤ, ਮੈਂ ਕਹੂੰਗਾ, ਖੁੱਲੇ ਛੱਡ ਰੱਖੇ ਹੈ, ਅੱਖਾਂ ਮੀਚ ਰੱਖੀਆਂ ਕਿ ਪੰਜਾਬ ਦੇ ਲੋਕਾਂ ਨੂੰ ਲੁੱਟ ਕੇ ਤੇ ਪੈਸਾ ਆਮ ਆਦਮੀ ਪਾਰਟੀ ਦੇ ਖਜ਼ਾਨੇ ਦੇ ਵਿੱਚ ਦੇਈ ਜਾਓ, ਤਾਂ ਕਿ ਬਾਹਰਲੀਆਂ ਸਟੇਟਾਂ 'ਚ ਜਿਹੜੀ ਇਲੈਕਸ਼ਨਾਂ, ਚੋਣਾਂ ਲੜਨੀਆਂ, ਉਹਦੇ ਵਾਸਤੇ ਸਮੱਗਰੀ ਇਕੱਠੀ ਕੀਤੀ ਜਾ ਸਕੇ। ਕੱਲ ਸਾਰੇ ਪੰਜਾਬ ਨੇ ਤਸਵੀਰਾਂ ਵੇਖੀਆਂ। ਉਹ ਤਸਵੀਰਾਂ ਤੋਂ ਬਹੁਤ ਬਾਅਦ ਕੁਝ ਬਹੁਤਾ ਕਹਿਣ ਨੂੰ ਰਹਿ ਨਹੀਂ ਜਾਂਦਾ, ਕਿਉਂਕਿ ਜਿਵੇਂ ਅੰਗਰੇਜ਼ੀ 'ਚ ਕਹਿੰਦੇ ਆ, "Picture speaks a thousand words." ਉਹ ਤੋਂ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਸੀ। ਸੈਂਕੜੇ ਕਰੋੜਾਂ ਦੀ ਸੰਪਤੀ, ਕਰੋੜਾਂ ਦੇ ਵਿੱਚ ਨਗਦੀ, ਕਰੋੜਾਂ ਰੁਪਏ ਦਾ ਸੋਨਾ, ਹੋਰ ਬੇਸ਼ੁਮਾਰ ਚੀਜ਼ਾਂ, ਮੈਂ ਲਿਸਟ ਪੜ੍ਹ ਕੇ ਦੱਸੂਗਾ ਰਿਕਵਰੀ ਕੀ ਹੋਈ ਉੱਥੋਂ। ਇਹ ਸਾਰਾ ਕੁਝ ਸਰਕਾਰ ਦੇ ਨੱਕ ਥੱਲੇ ਕਿਵੇਂ ਸਰਕਾਰ ਦੇ ਕਰਪਟ, ਸਰਕਾਰ ਦੇ ਚਹੇਤੇ, ਸਰਕਾਰ ਦੇ ਫੇਵਰੇਟ ਆਫੀਸਰਸ ਕਰਦੇ ਰਹੇ ਤੇ ਸਰਕਾਰ ਨੇ ਅੱਖਾਂ ਮੀਚੀਆਂ। ਇਹ ਜ਼ੀਰੋ ਟੋਲਰੈਂਸ ਵਾਲੀ ਸਰਕਾਰ, ਜਿਹੜੀ ਕਹਿੰਦੀ ਸੀ ਕਿ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ ਤੇ ਕਰਪਸ਼ਨ ਪ੍ਰਤੀ ਸਾਡੀ ਜ਼ੀਰੋ ਟੋਲਰੈਂਸ ਹੈ, ਉਹਦਾ ਕੱਲ ਅਸਲੀ ਚਿਹਰਾ ਜਿਹੜਾ ਹੈ ਉਹ ਨੰਗਾ ਹੋਇਆ। ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ ਸੌ ਪਰਸੈਂਟ ਫੈਸਿਲਿਟੇਟਰ ਨਿਕਲੇ ਕਰਪਸ਼ਨ ਦੇ। ਇਹ ਕੱਲੀ ਕਰਪਸ਼ਨ ਨੂੰ ਟੋਲਰੇਟ ਨਹੀਂ ਕਰਦੇ, ਇਹ ਕਰਪਸ਼ਨ ਨੂੰ ਪ੍ਰਮੋਟ ਤੇ ਫੈਸਿਲਿਟੇਟ ਕਰਨ ਤੱਕ ਵੀ ਇਹ ਸਰਕਾਰ ਤੇ ਇਹਦੇ ਨੁਮਾਇੰਦੇ ਜਾਂਦੇ ਆ। ਤੁਸੀਂ ਵੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸੀਬੀਆਈ ਦੀ ਇੱਕ ਟੀਮ ਆਉਂਦੀ ਹੈ ਤੇ ਪੰਜਾਬ ਪੁਲਿਸ ਦਾ ਉੱਚ ਅਧਿਕਾਰੀ ਐਚ ਐਸ ਭੁੱਲਰ ਸਾਹਿਬ, ਜਿਹੜੇ ਡੀਆਈਜੀ ਰੋਪੜ ਰੇਂਜ, ਉਹਨਾਂ ਨੂੰ ਦਫ਼ਤਰ ਦੇ ਵਿੱਚੋਂ ਆ ਕੇ ਅਰੈਸਟ ਕਰਕੇ ਲੈ ਕੇ ਜਾਂਦੀ ਹੈ ਤੇ ਉਹਨਾਂ ਦੇ ਘਰੇ ਜਦੋਂ ਉਹ ਸੀਬੀਆਈ ਟੀਮ ਨੇ ਰੇਡ ਮਾਰਿਆ ਤੇ ਜੋ ਕੁਝ ਬਰਾਮਦੀ ਹੋਈ ਆ, ਸੀਬੀਆਈ ਵੱਲੋਂ ਅਫੀਸ਼ੀਅਲ ਜਿਹੜੀ ਸਟੇਟਮੈਂਟ ਜਾਰੀ ਕੀਤੀ ਗਈ, ਮੈਂ ਇਹਦੇ ਚੋਂ ਪਹਿਲਾਂ ਤੁਹਾਨੂੰ ਪੜ੍ਹ ਕੇ ਦੱਸਣਾ ਚਾਹਣਾ। Central Bureau of Investigation Information Section. The Central Bureau of Investigation has arrested senior I P S officer of two thousand nine batch, presently posted as D I G Ropar Range, Punjab, During searches at various premises linked to the public servant in Punjab and Chandigarh, the C B I recovered substantial cash and incrimin- incriminating material, including, ਹੁਣ ਆਹ ਸੁਣੋ ਲੱਭਿਆ ਕੀ ਕੁਛ ਹੈ, cash approximately five crores and still counting. ਪੰਜ ਕਰੋੜ ਦੀ ਗਿਣਤੀ ਹੋ ਚੁੱਕੀ ਤੇ ਹਜੇ ਗਿਣਤੀ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ। Jewellery weighing one point five kgs. ਤੁਸੀਂ ਵੇਖੋ, ਕਰੋੜਾਂ ਰੁਪਏ ਦਾ ਸਿਉਣਾ ਬਣ ਜਾਂਦਾ ਡੇਢ ਕਿਲੋ ਸਿਉਣਾ। ਅੱਜ ਕੱਲ ਤਾਂ ਮੈਨੂੰ ਲੱਗਦਾ ਸਵਾ ਲੱਖ ਨੂੰ ਤੋਲਾ ਹੋਇਆ ਖੜਾ, ਕਿਲੋ ਦਾ ਤਾਂ ਹਿਸਾਬ ਹੀ ਨਹੀਂ ਲੱਗਦਾ ਕਿੰਨੇ ਦਾ। ਲਗਜ਼ਰੀ ਗੱਡੀਆਂ, ਬਾਈ ਲਗਜ਼ਰੀ ਵਾਚਸ। ਹੁਣ ਅੱਜ ਜਿਹੜੀਆਂ ਲਗਜ਼ਰੀ ਲਗਜ਼ਰੀ ਵਾਚਸ ਹੈ, ਕੋਈ ਕਰੋੜ ਰੁਪਈਏ ਦੀ ਵੀ ਹੈ, ਕੋਈ ਦੋ ਕਰੋੜ ਦੀ ਵੀ ਹੈ, ਕੋਈ ਪੰਜਾਹ ਲੱਖ ਦੀ ਵੀ ਹੈ। ਹੁਣ ਪਤਾ ਨਹੀਂ ਕਿੰਨੀ ਕਿੰਨੀ ਕੀਮਤ ਦੀਆਂ ਵਾਚਸ ਸੀ। ਇਹ ਵਾਚਸ ਜਿਹੜੀਆਂ ਹੈ, ਇਹ ਅੱਜ ਕੱਲ ਜੁਐਲਰੀ ਨਾਲੋਂ, ਡਾਇਮੰਡਸ ਨਾਲੋਂ, ਗੋਲਡ ਨਾਲੋਂ ਵੀ ਇੱਕ ਮਹਿੰਗਾ ਸੌਦਾ ਹੋ ਗਿਆ ਇਹਨਾਂ ਨੂੰ ਲੈਣਾ। ਸੋ ਇਹ ਬਾਈ ਘੜੀਆਂ ਪਤਾ ਨਹੀਂ ਕਿੰਨੇ ਦੀਆਂ ਸੀ, ਕਿੱਥੇ ਕਿੱਥੇ ਬੰਨ੍ਹਦੇ ਸੀ ਭੁੱਲਰ ਸਾਹਿਬ। ਮੈਨੂੰ ਲੱਗਦਾ ਦੋਹੇ ਬਾਹਾਂ ਤੇ ਬੰਨ੍ਹ ਲਈਏ ਤਾਂ ਬਾਈ ਬਾਈ ਨਾ ਪੂਰੀਆਂ ਆਉਣ। ਸੋ ਇਹ ਸੁਭਾਵਕ ਹੈ, ਕਾਹਦੇ ਵਾਸਤੇ ਤੇ ਕਿਵੇਂ ਆਈਆਂ ਸੀ। ਲੋਕਰ ਦੀਆਂ ਚਾਬੀਆਂ ਮਿਲੀਆਂ, ਸ਼ਰਾਬ ਮਿਲੀ, ਬੜਾ ਕੁਝ ਉਹਨਾਂ ਦੇ ਘਰ ਤੋਂ ਮਿਲਿਆ। ਤੇ ਤੁਸੀਂ ਵੇਖੋ, ਇੰਨਾ ਕੁਝ ਹੋ ਰਿਹਾ ਸੀ ਤੇ ਵਿਜੀਲੈਂਸ ਕਿੱਥੇ ਸੀ ਪੰਜਾਬ ਦੀ? ਪੰਜਾਬ ਦੀ ਇੰਟੈਲੀਜੈਂਸ ਕਿੱਥੇ ਸੀ? ਕੀ ਵਿਜੀਲੈਂਸ ਸੁੱਤੀ ਪਈ ਸੀ ਕਿ ਵਿਜੀਲੈਂਸ ਜਿਹੜੀ ਆ ਉਹ ਸਿਰਫ ਆਪੋਜੀਸ਼ਨ ਲੀਡਰਸ ਨੂੰ ਟਾਰਗੇਟ ਕਰਨ ਵਾਸਤੇ ਰੱਖੀ ਗਈ ਹੈ ਸਰਕਾਰ ਵੱਲੋਂ? ਜਿੱਥੇ ਆਪੋਜੀਸ਼ਨ ਦੇ ਲੀਡਰਾਂ ਦਾ ਸਵਾਲ ਆਵੇ, ਉੱਥੇ ਤਾਂ ਜ਼ੀਰੋ ਰਿਕਵਰੀ ਤੇ, ਜ਼ੀਰੋ ਬਰਾਮਦਗੀ ਤੇ ਤੁਸੀਂ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਪਰਚਾ ਦਰਜ ਕਰ ਦਿੰਦੇ ਹੋ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਹੋ ਕਿ ਉਹ ਸਰਕਾਰ ਦੇ ਖਿਲਾਫ ਆਵਾਜ਼ ਉਠਾ ਰਹੇ ਹੈ। ਤੇ ਇੱਥੇ ਤੁਹਾਡੇ ਚਹੇਤੇ ਅਫਸਰ ਤੁਹਾਡੇ ਰਾਜ ਵਿੱਚ ਤੁਹਾਡੀ ਸਹਿਮਤੀ ਨਾਲ, ਤੁਹਾਡੀ ਪੁਸ਼ਤ ਪਨਾਹੀ ਨਾਲ ਪੰਜਾਬ ਦੇ ਲੋਕਾਂ ਨੂੰ ਲੁੱਟੀ ਜਾ ਰਹੇ ਹੈ ਤੇ ਤੁਸੀਂ ਅੱਖਾਂ ਮੀਚ ਰੱਖੀਆਂ। ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਉਹ ਹੋਮ ਮਿਨਿਸਟਰ ਵੀ ਹੈ। ਵਿਜੀਲੈਂਸ ਡਿਪਾਰਟਮੈਂਟ ਵੀ, ਇੰਟੈਲੀਜੈਂਸ ਡਿਪਾਰਟਮੈਂਟ ਵੀ ਹੋਮ ਮਿਨਿਸਟਰ ਕੋਲੇ ਹੁੰਦਾ ਹੈ। ਸੋ ਇਹ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਸੀਬੀਆਈ ਤਾਂ ਬਾਹਰੋਂ ਆ ਕੇ ਅਰੈਸਟ ਕਰਕੇ ਇੰਨੀ ਰਿਕਵਰੀ ਕਰ ਸਕਦੀ ਹੈ ਤੇ ਤੁਹਾਡਾ ਮਹਿਕਮਾ ਕੀ ਕਰ ਰਿਹਾ ਸੀ? ਕੀ ਇਹ ਤੁਹਾਡੇ ਵੱਲੋਂ ਹਦਾਇਤਾਂ ਸੀ ਮਹਿਕਮਿਆਂ ਨੂੰ ਕਿ ਉਸ ਪਾਸੇ ਨਹੀਂ ਵੇਖਣਾ? ਕੀ ਤੁਹਾਡੇ ਵੱਲੋਂ ਇਹ ਹਦਾਇਤਾਂ ਸੀ ਤੁਹਾਡੇ ਵਿਜੀਲੈਂਸ ਤੇ ਇੰਟੈਲੀਜੈਂਸ ਡਿਪਾਰਟਮੈਂਟ ਨੂੰ ਕਿ ਭੁੱਲਰ ਸਾਹਿਬ ਵੱਲ ਅੱਖਾਂ ਮੀਚ ਲਿਓ ਜਮਾਂ, ਜੋ ਮਰਜ਼ੀ ਕਰੀ ਜਾਣ ਉਹ? ਕਿਉਂਕਿ ਇਹ ਬਲੂ ਆਈਡ ਬॉय ਹੈ ਨਾ ਜੀ ਸਰਕਾਰ ਦੇ।
ਬੈਸਟ ਪੋਸਟਿੰਗਸ ਇਸ ਸਰਕਾਰ ਦੇ ਵਿੱਚ, ਚਾਹੇ ਉਹ ਐਸਐਸਪੀ ਮੋਹਾਲੀ ਰਹੇ ਹੋਣ, D I G Patiala range, D I G Ropar range, prime postings ਤੁਸੀਂ ਦੇ ਕੇ ਰੱਖੀਆਂ, ਤੇ ਇਸ ਨਿਜ਼ਾਮ ਦੇ ਵਿੱਚ ਜਿਹੜੀਆਂ ਪੋਸਟਿੰਗਾਂ ਹੈ ਉਹ ਅਫਸਰਾਂ ਨੂੰ ਕਿਵੇਂ ਮਿਲਦੀਆਂ, ਇਹ ਸਾਰਾ ਪੰਜਾਬ ਜਾਣਦਾ, ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਇੱਥੇ ਸਾਰਾ ਸੌਦਾ ਜਿਹੜਾ ਹੈ ਮੁੱਲ ਵਿਕਦਾ, ਮੁਫਤ ਕੁਝ ਨਹੀਂ ਮਿਲਦਾ ਇੱਥੇ। ਸੋ ਕੀ ਇਹ ਸਰਕਾਰ ਦੇ ਕਮਾਊ ਪੁੱਤ ਵੱਲ ਵਿਜੀਲੈਂਸ ਤੇ ਇੰਟੈਲੀਜੈਂਸ ਨੂੰ ਹੁਕਮ ਸੀ ਕਿ ਆਪਦੀਆਂ ਅੱਖਾਂ ਮੀਚ ਕੇ ਰੱਖੋ? ਮੈਂ ਫੇਰ ਇਹੀ ਗੱਲ ਦੁਬਾਰਾ ਦੁਹਰਾਣੀ ਚਾਹੁੰਦਾ ਹੈ ਕਿ ਇਹ ਜਿਹੜੇ ਅਫਸਰ ਨੇ, ਇਹ ਇਹਨਾਂ ਦੀਆਂ ਤਾਰਾਂ ਕਿੱਥੋਂ ਤੱਕ ਜੁੜਦੀਆਂ, ਇਹ ਜਾਂਚ ਦਾ ਵਿਸ਼ਾ ਅਸਲੀ ਇਹ ਹੋਣਾ ਚਾਹੀਦਾ ਸੀਬੀਆਈ ਵਾਸਤੇ। ਤੁਸੀਂ ਇਹ ਕਿਵੇਂ ਗੱਲ ਤੇ ਯਕੀਨ ਕਰ ਸਕਦੇ ਹੋ ਕਿ ਇੱਕ ਅਫਸਰ ਦੇ ਘਰੇ, ਇਹ ਤਾਂ ਘਰੋਂ ਮਿਲਿਆ ਨਾ ਪੰਜ ਕਰੋੜ, ਘਰੇ ਤਾਂ ਬੰਦਾ ਭਾਣ ਹੀ ਰੱਖਦਾ, ਔਰ ਬਾਕੀ ਥਾਵਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਸਟੈਕ ਕੀਤੇ ਹੋਣੇ ਆ। ਤੇ ਆਹ ਤਸਵੀਰਾਂ ਜਿਹੜੀਆਂ ਇਹ ਤਾਂ ਮਤਲਬ ਹੈਰਾਨ ਕਰ ਦਿੰਦੀਆਂ। ਤੁਸੀਂ ਇਹ ਵੇਖੋ, ਆਹ ਨੋਟਾਂ ਦੀਆਂ ਗੱਡੀਆਂ, ਮੈਨੂੰ ਲੱਗਦਾ ਬੈਂਕ ਦੇ ਵਿੱਚ ਏਡੀ ਥਈ ਨਹੀਂ ਤੁਹਾਨੂੰ ਕਿਤੇ ਮਿਲਦੀ ਮਾੜੇ ਸ਼ਹਿਰ 'ਚ ਤਾਂ। ਆਹ ਸਿਉਣੇ ਦੇ ਤੁਸੀਂ ਵੇਖੋ ਕਿਸ ਤਰ੍ਹਾਂ ਨਾਲ ਸਟੈਕ ਲੱਗੇ ਪਏ ਐ। ਸੋ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਇਹ ਅਫਸਰ ਜਿਹੜੇ ਐ, ਇਹਨਾਂ ਦੀਆਂ ਤਾਰਾਂ ਕਿੱਥੇ ਜੁੜਦੀਆਂ ਐ, ਸਰਕਾਰ ਐਵੇਂ ਚੁੱਪ ਨਹੀਂ ਕਰਦੀ। ਮੁੱਖ ਮੰਤਰੀ ਸਾਹਿਬ ਦਾ ਆਪਦਾ ਬਿਆਨ ਹੈ ਕਿ ਮੁੱਖ ਮੰਤਰੀ ਦੀ ਮਰਜ਼ੀ ਜਾਂ ਨੌਲੇਜ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਸਰਕਾਰ 'ਚ। ਤੇ ਫਿਰ ਇਹ ਕਦੇ ਹੋ ਸਕਦਾ ਕਿ ਸਰਕਾਰ ਦੇ ਨੱਕ ਥੱਲੇ ਅਫਸਰ ਸੈਂਕੜੇ ਕਰੋੜਾਂ ਰੁਪਈਏ ਇਕੱਠੇ ਕਰੀ ਜਾਂਦਾ ਹੋਵੇ ਤੇ ਸਰਕਾਰ ਨੂੰ ਪਤਾ ਨਾ ਹੋਵੇ? ਕੀ ਇਹ ਪੈਸਾ ਦਿੱਲੀ 'ਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜਾਂਦਾ ਸੀ ਬਾਹਰ ਇਲੈਕਸ਼ਨਾਂ ਲੜਨ ਵਾਸਤੇ? ਕੀ ਇਹ ਪੈਸਾ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਦਾ ਖਜ਼ਾਨਾ ਉਹਦੇ 'ਚ ਜਾਂਦਾ ਸੀ? ਕੀ ਇਹ ਕੇਜਰੀਵਾਲ ਸਾਹਿਬ ਨੂੰ ਜਾਂਦਾ ਸੀ? ਕੀ ਇਹ ਸਿਸੋਦੀਆ ਸਾਹਿਬ ਨੂੰ ਜਾਂਦਾ ਸੀ? ਇਹਨਾਂ ਸਾਰੀਆਂ ਚੀਜ਼ਾਂ ਦਾ, ਇਸ ਵਿਸ਼ੇ ਦਾ ਜਾਂਚ ਹੋਣੀ ਬਹੁਤ ਅਹਿਮ ਹੈ। ਤੇ ਜੇ ਸੀਬੀਆਈ ਸਹੀ ਜਾਂਚ ਕਰ ਲੂਗੀ ਤਾਂ ਫਿਰ ਇਹ ਜਿਹੜੀਆਂ ਪੈੜਾਂ ਹੈ ਬਹੁਤ ਦੂਰ ਤੱਕ ਜਾਣਗੀਆਂ। ਹੁਣ ਸੀਬੀਆਈ ਕਿੱਥੋਂ ਤੱਕ ਜਾਂਚ ਕਰਦੀ ਹੈ ਇਹ ਤਾਂ ਮੈਂ ਵੀ ਨਹੀਂ ਕਹਿ ਸਕਦਾ, ਕਿਉਂਕਿ ਖੱਟਾ ਤਜਰਬਾ ਹੈ ਬੜਾ। ਇੱਕ ਐਕਸਾਈਜ਼ ਦਾ ਸਕੈਮ ਦਿੱਲੀ ਦੇ ਵਿੱਚ ਹੋਇਆ ਸੀ, ਜਿੱਥੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਮੰਤਰੀ ਦੋ ਦੋ ਸਾਲ ਜੇਲ੍ਹਾਂ ਚ ਲਾ ਕੇ ਆਏ ਉਸ ਸਕੈਮ 'ਚ। ਉਹੀ ਸੇਮ ਪਾਲਿਸੀ ਪੰਜਾਬ ਦੇ ਵਿੱਚ ਆਈ, ਸੇਮ ਬੰਦੇ ਪਾਲਿਸੀ ਬਣਾਉਣ ਵਾਲੇ, ਸੇਮ ਪਾਲਿਸੀ, ਸੇਮ ਬੈਨੀਫੀਸ਼ੀਅਰੀਜ਼, ਉਹੀ ਜਿਹੜੀ ਦਿੱਲੀ 'ਚ ਫਰਮਾਂ ਸੀ। ਤੇ ਸਾਡੀਆਂ ਲੱਖ ਰਿਪਰੈਜ਼ੈਂਟੇਸ਼ਨਸ ਦੇਣ ਦੇ ਬਾਵਜੂਦ ਹੋਮ ਮਿਨਿਸਟਰ ਸਾਹਿਬ ਨੂੰ ਵੀ ਦਿੱਤੀ, ਸੀਬੀਆਈ ਨੂੰ ਵੀ ਰਿਪਰੈਜ਼ੈਂਟੇਸ਼ਨ ਗਈ, ਗਵਰਨਰ ਨੂੰ ਵੀ ਰਿਪਰੈਜ਼ੈਂਟੇਸ਼ਨ ਗਈ, ਪਰ ਕੋਈ ਕਾਰਵਾਈ ਨਹੀਂ। ਸੋ ਇਹ ਕਿਵੇਂ ਹੋ ਸਕਦਾ ਕਿ ਜਿਹੜੀ ਚੀਜ਼ ਦਿੱਲੀ 'ਚ ਗਲਤ ਹੈ ਉਹ ਪੰਜਾਬ 'ਚ ਤੁਸੀਂ ਸਹੀ ਠਹਿਰਾ ਸਕਦੇ ਹੋ? ਸੋ ਪਤਾ ਨਹੀਂ ਸੀਬੀਆਈ ਨੂੰ, ਕਿਉਂਕਿ ਤਾਰਾਂ ਜੁੜੀਆਂ ਵੀ ਐ ਅੰਦਰ ਸਾਰੀਆਂ। ਹੁਣ ਕੱਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਪਤਾ ਨਹੀਂ ਬੀਜੇਪੀ ਨਾਲ ਕੀ ਗੱਲ ਕੀਤੀ ਹੋਣੀ ਹੈ ਕਿ ਇਹਨੂੰ ਜਾਂਚ ਨੂੰ ਇੱਥੇ ਹੀ ਰੋਕ ਦਿਓ। ਇਸ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਪੈਸਾ ਅਲਟੀਮੇਟਲੀ ਇਹਦੀ ਫਾਈਨਲ ਡੈਸਟੀਨੇਸ਼ਨ ਕਿੱਥੋਂ ਤੱਕ ਸੀ ਤੇ ਜਿਹੜਾ ਬਾਕੀ ਦਾ ਪੈਸਾ ਉਹ ਵੀ ਰਿਕਵਰ ਹੋਣਾ ਚਾਹੀਦਾ। ਇਸ ਕੱਟੜ ਇਮਾਨਦਾਰ ਦੀ ਸਰਕਾਰ, ਮੈਂ ਹੈਰਾਨ ਹੈ, ਤੁਸੀਂ ਵੇਖੋ ਇੱਕ ਸਟੇਟ ਦਾ ਸੀਨੀਅਰ ਆਈਪੀਐਸ ਆਫੀਸਰ ਡੀਆਈਜੀ, ਉਹਦੇ ਉੱਤੇ ਦੋ ਅਹੁਦੇ ਹੀ ਹੁੰਦੇ ਆ ਤੇ ਫਿਰ ਡੀਜੀਪੀ ਬਣ ਜਾਂਦਾ ਬੰਦਾ, ਕਰੋੜਾਂ ਰੁਪਏ ਕੈਸ਼ ਨਾਲ ਫੜਿਆ ਗਿਆ ਹੋਵੇ ਤੇ ਹਜੇ ਤੱਕ ਮੁੱਖ ਮੰਤਰੀ ਵੱਲੋਂ ਕੋਈ ਬਿਆਨ ਨਹੀਂ, ਹਜੇ ਤੱਕ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਕੋਈ ਬਿਆਨ ਨਹੀਂ ਇਹਦੇ ਤੇ। ਉਹ ਸ਼ੋਲੇ ਦਾ ਇੱਕ ਡਾਇਲੌਗ ਸੀ ਨਾ, ਇਤਨਾ ਸੰਨਾਟਾ ਕਿਉਂ, ਘਬਰਾ ਗਏ ਸਾਰੇ। ਨਹੀਂ ਤਾਂ ਇੱਕ ਅਫਸਰ ਇੰਨਾ ਕੈਸ਼ ਔਨ ਕੈਮਰਾ ਫੜਿਆ ਗਿਆ ਤੇ ਫਿਰ ਮੁੱਖ ਮੰਤਰੀ ਉਹਦੇ ਤੇ ਬਿਆਨ ਵੀ ਨਾ ਦੇਵੇ। ਤੇ ਉਹ ਮੁੱਖ ਮੰਤਰੀ ਜਿਹਨੂੰ ਥਾਂ ਥਾਂ ਤੇ ਬੋਲਣ ਦੀ ਆਦਤ ਪਈ ਹੋਵੇ, ਬੇਤੁਕੀਆਂ ਗੱਲਾਂ ਕਰਨ ਦੀ ਆਦਤ ਪਈ ਹੋਵੇ ਤੇ ਐਡੇ ਵੱਡੇ ਮੁੱਦੇ ਤੇ ਬੋਲੇ ਨਾ, ਕਦੇ ਪੋਸੀਬਲ ਹੋ ਸਕਦਾ? ਅੱਜ ਮੈਂ ਦੇਖ ਰਿਹਾ ਸੀ ਉੱਥੇ ਤਰਨਤਾਰਨ ਗਿਆ ਹੋਇਆ ਰੋਡ ਸ਼ੋਅ ਤੇ, ਸ਼ਰਮ ਨਹੀਂ ਆਉਂਦੀ ਇਹਨੂੰ, ਉੱਥੇ ਜਾ ਕੇ ਕਿੱਕਲੀਆਂ ਪਾ ਰਿਹਾ ਅੱਜ ਵੀ। ਐਡੇ ਮੁੱਦੇ ਤੇਰੀ ਸਟੇਟ ਦੇ ਹੋਏ ਵੇ, ਉਹਨਾਂ ਤੇ ਤਾਂ ਕੋਈ ਜ਼ਬਾਨ ਨਹੀਂ ਖੋਲੀ। ਪੰਜਾਬ ਡੋਬਤਾ ਸਾਰਾ ਹੜ੍ਹਾਂ 'ਚ, ਉਹਦੇ ਤੇ ਕੁਛ ਨਹੀਂ। ਤੇ ਵਾਅਦੇ ਸੀਗੇ ਕਿ ਅਸੀਂ ਵੱਡੇ ਵੱਡੇ ਜੀ ਇਹਨਾਂ ਨੂੰ ਬਹੁਤ ਵੱਡੀਆਂ ਕੰਪਨਸੇਸ਼ਨਾਂ ਦੇਵਾਂਗੇ, ਵੱਡੇ ਵੱਡੇ ਵਾਅਦੇ ਕੀਤੇ ਸੀ ਤੇ ਕੀ ਕੀਤਾ, ਉਹਦੇ ਚੋਂ ਨਿਕਲਿਆ ਕੀ? ਅਜਨਾਲੇ ਹਲਕੇ 'ਚ ਸਰਕਾਰ ਦੀ ਆਪਦੀ ਸਟੇਟਮੈਂਟ ਹੈ, ਬਵੰਜਾ ਪਿੰਡਾਂ ਨੂੰ ਪੰਜ ਕਰੋੜ ਸੱਤਰ ਲੱਖ ਰੁਪਈਆ ਦੇ ਕੇ ਆਏ ਆ, ਜਿਹਦੇ ਚੋਂ ਇੱਕ ਕਰੋੜ ਸੋਲਾਂ ਲੱਖ ਰੁਪਈਆ ਫਸਲੀ ਬੀਮਾ ਹੈ, ਫਸਲੀ ਮੁਆਵਜ਼ਾ ਹੈ, ਡੈਮੇਜ ਫॉर ਕ੍ਰੌਪਸ। ਤੇ ਜੇ ਵੀਹ ਹਜ਼ਾਰ ਪ੍ਰਤੀ ਏਕੜ ਜਿਹੜਾ ਸਰਕਾਰ ਦਾ ਪ੍ਰੋਮਿਸ ਸੀ ਉਹ ਵੇਖੋ ਤਾਂ ਫਿਰ ਤਾਂ ਗਿਆਰਾਂ ਕਿੱਲੇ ਹੀ ਬਣਦੇ ਆ ਇੱਕ ਪਿੰਡ ਨੂੰ। ਜੇ ਇੱਕ ਕਰੋੜ ਸੋਲਾਂ ਲੱਖ ਬਵੰਜਾ ਪਿੰਡਾਂ ਨੂੰ ਦਿੱਤਾ ਤਾਂ ਇੱਕ ਪਿੰਡ ਨੂੰ ਦੋ ਲੱਖ ਤੇਈ ਹਜ਼ਾਰ ਰੁਪਈਆ ਆਉਂਦਾ, ਤੇ ਜੇ ਦੋ ਲੱਖ ਤੇਈ ਹਜ਼ਾਰ ਆਉਂਦਾ ਤੇ ਵੀਹ ਹਜ਼ਾਰ ਦੇ ਹਿਸਾਬ ਨਾਲ ਗਿਆਰਾਂ ਕਿੱਲਿਆਂ ਨੂੰ ਫਿਰ ਤਾਂ ਤੁਸੀਂ ਮੁਆਵਜ਼ਾ ਦਿੱਤਾ। ਦਿੱਤਾ ਕੀ ਹੈ? ਵਰਸਟ ਅਫੈਕਟਡ ਹਲਕਾ ਹੈ। ਸਰਕਾਰ ਦੀ ਸਟੇਟਮੈਂਟ ਹੈ ਕਿ ਛੇ ਸੌ ਇਕੱਤੀ ਬੈਨੀਫੀਸ਼ੀਅਰੀਜ਼ ਨੂੰ ਅਸੀਂ ਇਹ ਪੈਸਾ ਦਿੱਤਾ ਹੈ, ਤੇ ਫਿਰ ਛੇ ਸੌ ਇਕੱਤੀ ਬੈਨੀਫੀਸ਼ੀਅਰੀਜ਼ ਬਵੰਜਾ ਪਿੰਡਾਂ 'ਚ ਬਾਰਾਂ ਬੰਦੇ ਪ੍ਰਤੀ ਪਿੰਡ ਬਣਦੇ ਆ, ਤੇ ਬਾਕੀ ਦੇ ਲੋਕ ਕਿੱਥੇ ਆ? ਸਾਰਾ ਹਲਕਾ ਰੁੜ ਗਿਆ, ਪਿੰਡਾਂ ਦੇ ਪਿੰਡ ਖਤਮ ਹੋ ਗਏ। ਤੇ ਤੁਸੀਂ ਇਹ ਕੁਝ ਕਰਨ ਦੀ ਬਜਾਏ, ਕੁਝ ਲੋਕਾਂ ਦੀ ਮਦਦ ਕਰਨ ਦੀ ਬਜਾਏ, ਐਡੇ ਕਰਪਸ਼ਨ ਦੇ ਮੁੱਦਿਆਂ ਦੀ ਤੇ ਬੋਲਣ ਦੀ ਬਜਾਏ ਤੁਸੀਂ ਇੱਥੇ ਕਿੱਕਲੀਆਂ ਪਾ ਰਹੇ ਹੋ। ਸ਼ਰਮ ਆਉਣੀ ਚਾਹੀਦੀ ਹੈ ਇਸ ਮੁੱਖ ਮੰਤਰੀ ਨੂੰ। ਦੂਜੇ ਪਾਸੇ ਸੂਬੇ ਦੀ ਮੇਨ ਆਪੋਜੀਸ਼ਨ ਪਾਰਟੀ ਵੇਖੋ, ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸਰਕਾਰ ਦਾ ਐਡਾ ਸਕੈਮ, ਸਰਕਾਰ ਦੇ ਚਹੇਤੇ ਅਫਸਰ ਦਾ ਸਕੈਮ ਆਇਆ ਹੋਵੇ ਤੇ ਜਿਹੜੀ ਮੇਨ ਅਫੀਸ਼ੀਅਲ ਆਪੋਜੀਸ਼ਨ ਪਾਰਟੀ ਹੈ, ਜਿਹੜੀ ਵਿਧਾਨ ਸਭਾ 'ਚ ਜਿਨ੍ਹਾਂ ਦਾ ਲੀਡਰ ਆਫ ਆਪੋਜੀਸ਼ਨ ਹੈ, ਉਹਨਾਂ ਚੋਂ ਕਿਸੇ ਦਾ ਬਿਆਨ ਆਇਆ? ਖੋਲ ਲਓ ਉਹਨਾਂ ਦੇ ਟਵਿੱਟਰ, ਫੇਸਬੁੱਕ। ਨਾ ਰਾਜਾ ਵੜਿੰਗ ਬੋਲਿਆ ਹੁਣ ਤੱਕ, ਨਾ ਸੁੱਖੀ ਰੰਧਾਵਾ ਬੋਲਿਆ ਹੁਣ ਤੱਕ, ਨਾ ਚੰਨੀ ਬੋਲਿਆ ਹੁਣ ਤੱਕ ਤੇ ਨਾ ਪ੍ਰਤਾਪ ਸਿੰਘ ਬਾਜਵਾ ਬੋਲਿਆ ਹੁਣ ਤੱਕ।
ਇਹ ਕੀ ਸੌਦੇਬਾਜ਼ੀ ਹੈ? ਸਾਨੂੰ ਪਤਾ ਹੈ ਇਹਨਾਂ ਸਭ ਦੀਆਂ ਫਾਈਲਾਂ ਮੁੱਖ ਮੰਤਰੀ ਕੋਲੇ ਪਈਆਂ। ਕਿਸੇ ਦੀ ਅੰਸਾਰੀ ਦੀ ਫਾਈਲ ਹੈ, ਕਿਸੇ ਦੀ ਬੱਸਾਂ ਦੀ ਬਾਡੀ ਦੀ ਫਾਈਲ ਹੈ, ਕਿਸੇ ਦੇ ਮਾਈਨਿੰਗ ਦੇ ਵਿੱਚੋਂ ਵੀ ਦਸ ਕਰੋੜ ਰੁਪਈਆ ਘਰੋਂ ਫੜਿਆ ਗਿਆ ਸੀ, ਉਹੋ ਜਿਹੀਆਂ ਇਨਕੁਆਇਰੀਆਂ ਵੀ ਚੱਲਦੀਆਂ। ਤੇ ਕੰਪਰੋਮਾਈਜ਼ ਤਾਂ ਸਾਰੇ ਹੀ ਹੈ। ਫਿਰ ਦੂਜੀ ਗੱਲ ਕਿ ਉਹਨਾਂ ਦਾ ਵੀ ਚਹੇਤਾ ਅਫਸਰ ਹੈ, ਬਹੁਤ ਵੱਡੀਆਂ ਥਾਵਾਂ ਤੇ ਬੜੇ ਵੱਡੇ ਜ਼ਿਲ੍ਹਿਆਂ 'ਚ ਇਹਨੂੰ ਲਾ ਕੇ ਰੱਖਿਆ। ਇਹਨਾਂ ਦੇ ਪਿਤਾ ਜੀ ਵੀ ਡੀਜੀਪੀ ਰਹੇ ਉਹ ਸਰਕਾਰ ਦੇ ਵਿੱਚ, ਕਾਂਗਰਸ ਦੀ ਸਰਕਾਰ ਦੇ ਵਿੱਚ। ਸੋ ਹੈਰਾਨੀ ਹੈ ਕਿ ਆਪੋਜੀਸ਼ਨ ਵੀ ਆਪਦੇ ਰੋਲ ਤੋਂ ਕਿਵੇਂ ਭੱਜ ਰਹੀ ਹੈ। ਮੈਂ ਕੁਐਸਚਨ ਕਰਦਾ ਆਪੋਜੀਸ਼ਨ ਨੂੰ ਵੀ, ਰਾਜਾ ਵੜਿੰਗ ਸਾਹਿਬ ਨੂੰ ਕੁਐਸਚਨ ਕਰਦਾ, Pratap Singh Bajwa leader of opposition ਹੈ, ਉਹਨਾਂ ਨੂੰ ਕੁਐਸਚਨ ਕਰਦਾ, ਸੁੱਖੀ ਰੰਧਾਵਾ ਜੀ ਇਹਨਾਂ ਦੇ ਆਲ ਇੰਡੀਆ ਕਾਂਗਰਸ ਦੇ ਜਨਰਲ ਸੈਕਟਰੀ ਹੈ, ਐਕਸ ਚੀਫ ਮਿਨਿਸਟਰ ਚੰਨੀ ਸਾਹਿਬ ਹੈ। ਚੁੱਪ ਕਿਉਂ ਤੁਸੀਂ ਸਾਰੇ ਇਹਦੇ ਤੇ? ਕੀ ਤੁਸੀਂ ਵੀ ਇਸ ਕੰਮ ਦੇ ਵਿੱਚ ਤੁਸੀਂ ਵੀ ਸ਼ਾਮਲ ਸੀ? ਕਿਤੇ ਪਝੱਤਰ ਪੱਚੀ ਵਾਲਾ ਰੇਸ਼ੋ ਤਾਂ ਨਹੀਂ ਚੱਲ ਰਿਹਾ? ਸੋ ਇਹ ਸਾਰੀਆਂ ਗੱਲਾਂ ਦਾ ਜਵਾਬ ਜਿੱਥੇ ਆਮ ਆਦਮੀ ਪਾਰਟੀ ਨੂੰ ਦੇਣਾ ਬਣਦਾ, ਉੱਥੇ ਕਾਂਗਰਸ ਪਾਰਟੀ ਨੂੰ ਵੀ ਦੇਣਾ ਬਣਦਾ। ਡਰਾਮੇ, ਨਾਟਕ, ਲੋਕ ਵਿਖਾਵਾ ਜਿੰਨਾ ਮਰਜ਼ੀ ਕਰ ਲਓ। ਕਿੰਨੇ ਖੇਡਾਂ ਖੇਡੀਆਂ ਮੁੱਖ ਮੰਤਰੀ ਨੇ ਬਣਨ ਤੋਂ ਬਾਅਦ ਇਹ ਦਿਖਾਉਣ ਨੂੰ ਕਿ ਮੈਂ ਬਹੁਤ ਇਮਾਨਦਾਰ ਹਾਂ, ਆਪਦੇ ਮੰਤਰੀਆਂ ਤੱਕ ਪਰਚੇ ਕੀਤੇ। ਤੁਹਾਨੂੰ ਯਾਦ ਹੋਵੇ ਉਹ ਵਿਜੇ ਸਿੰਗਲਾ ਸਾਹਿਬ ਮਾਨਸੇ ਦੇ ਜਿਹੜੇ ਵਜ਼ੀਰ ਸੀ, ਮੁੱਖ ਮੰਤਰੀ ਦੀ ਆਪਦੀ ਇੱਕ ਵੀਡੀਓ ਹੈ ਜਿਹਦੇ 'ਚ ਉਹਦੇ ਕਰਪਸ਼ਨ ਬਾਰੇ ਦੱਸਦਾ ਤੇ ਕਲੇਮ ਕਰਦਾ ਕਿ ਮੇਰੇ ਕੋਲੇ ਇਹਦੇ ਪੁਖਤਾ ਸਬੂਤ ਹੈ, ਮੈਂ ਇਸ ਕਰਕੇ ਇਹਨੂੰ ਡਿਸਮਿਸ ਕਰਕੇ ਤੇ ਪਰਚਾ ਦੇ ਰਿਹਾ ਇਹਦੇ ਤੇ। ਆ ਮੁੱਖ ਮੰਤਰੀ ਸਾਹਿਬ ਦੀ ਬਾਈਟ ਦਿਖਾ ਦਿਓ ਜੀ ਇੱਕ ਵਾਰੀ, ਤਾਜ਼ਾ ਹੋ ਜਾਂਦੀ ਹੈ ਫਿਰ ਮੈਮਰੀ ਸਾਰੀ, ਇਹਨੂੰ ਪਲੇ ਕਰ ਦਿਓ।
ਆਪਣੀ ਆਮ ਆਦਮੀ ਪਾਰਟੀ ਦੀ ਇਮਾਨਦਾਰ ਸਰਕਾਰ ਦੇ ਇੱਕ ਭ੍ਰਿਸ਼ਟਾਚਾਰੀ ਮੰਤਰੀ ਨੂੰ ਬਰਖਾਸਤ ਵੀ ਕਰ ਰਹੇ ਹਾਂ ਤੇ ਉਹਦੇ ਖਿਲਾਫ ਪੁਲਿਸ ਨੂੰ ਕੇਸ ਦਰਜ ਕਰਨ ਦੇ ਨਿਰਦੇਸ਼ ਵੀ ਦੇ ਰਹੇ ਹਾਂ। ਕਈ ਵਿਰੋਧੀ ਪਾਰਟੀਆਂ ਕਹਿਣਗੀਆਂ, ਦੇਖੋ ਜੀ, ਦੋ ਮਹੀਨਿਆਂ ਦੇ ਵਿੱਚ ਹੀ ਇਹਨਾਂ ਦਾ ਇੱਕ ਮੰਤਰੀ ਜਿਹੜਾ ਉਹ ਕਰਪਸ਼ਨ ਦੇ ਵਿੱਚ ਆ ਗਿਆ, ਤਾਂ ਉਹਤੇ ਕਾਰਵਾਈ ਵੀ ਤਾਂ ਮੈਂ ਹੀ ਕਰ ਰਿਹਾ।
ਸੋ ਕਾਰਵਾਈ ਤਾਂ ਮੈਂ ਕਰ ਰਿਹਾ ਤੇ ਫਿਰ ਉਹਦੇ ਚ ਕਲੋਜ਼ਰ ਰਿਪੋਰਟ ਕਿਉਂ ਫਾਈਲ ਕਰਤੀ? ਹੁਣ ਮੰਤਰੀ ਵੀ ਅੱਜ ਪਾਰਟੀ 'ਚ ਹੈ, ਤੁਹਾਡੀ ਪਾਰਟੀ ਦਾ ਐਮਐਲਏ ਵੀ ਹੈ, ਤੁਹਾਡੀ ਪਾਰਟੀ ਦਾ ਮੰਤਰੀ ਮੈਂਬਰ ਵੀ ਹੈ, ਤੇ ਉਹਦੇ ਕਰਪਸ਼ਨ ਦੇ ਕੇਸ 'ਚ ਜੇ ਤੁਸੀਂ ਮੁੱਖ ਮੰਤਰੀ ਔਨ ਰਿਕਾਰਡ ਜਾ ਕੇ ਕਹਿ ਰਿਹਾ ਕਿ ਮੇਰੇ ਕੋਲੇ ਪੁਖਤਾ ਸਬੂਤ ਹੈ, ਤੇ ਫਿਰ ਉਹਦੀ ਕਲੋਜ਼ਰ ਰਿਪੋਰਟ ਕਿਉਂ ਫਾਈਲ ਕੀਤੀ ਹੈ? ਕੀ ਡਰ ਹੈ ਕਿ ਉਹਦੇ ਕੋਲੇ ਵੀ ਰਾਜ਼ ਹੈ ਤੁਹਾਡੇ ਕਿ ਪੈਸਾ ਕਿੱਥੇ ਜਾਂਦਾ ਸੀ? ਚਾਹੇ ਵਿਜੇ ਸਿੰਗਲਾ ਹੋ ਜੇ, ਚਾਹੇ ਸਰਾ ਉਹ ਫਰਾਰੀ ਹੋ ਜੇ, ਕੀ ਸਰਾਰੀ ਹੈ ਫਰਾਰੀ ਹੈ ਜੋ ਵੀ ਆ ਉਹ ਉਹ ਅਮਿਤ ਰਤਨ ਵਰਗੇ ਹੋ ਜਾਣ ਜਿਹੜੇ ਪੈਸੇ ਲੈਂਦੇ ਫੜੇ ਗਏ। ਇੱਕ ਇੱਥੇ ਸੁਈਸਾਈਡ ਹੋ ਗਈ ਟਰੱਕ ਯੂਨੀਅਨ ਦੇ ਵਿੱਚ ਸੰਗਰੂਰ, ਜਿਹਨੇ ਉਹ ਬੀਬੀ ਨਰਿੰਦਰ ਭਰਾਜ ਦਾ ਨਾਂ ਲਿਆ, ਤੇ ਕਿੱਥੇ ਗਈ ਕੱਟੜ ਇਮਾਨਦਾਰ ਸਰਕਾਰ ਫਿਰ? ਕੀ ਪੰਜਾਬ ਦੀ ਲੁੱਟ ਵਾਸਤੇ ਤੁਸੀਂ ਪੰਜ ਸਾਲ ਲੋਕਾਂ ਤੋਂ ਮੰਗੇ ਸੀ?
ਦੱਸਣ ਨਾ ਇਸ ਗੱਲ ਨੂੰ ਵੀ। ਤੇ ਜਿਹੜੇ ਫਾਈਲਾਂ ਤੁਸੀਂ ਕਹਿੰਦੇ ਹੋ ਸਾਡੇ ਕੋਲੇ ਪਈਆਂ, ਰੋਜ਼ ਵਿਧਾਨ ਸਭਾ 'ਚ ਹਰ ਵਾਰੀ ਬੋਲਦੇ ਹੋ ਕਿ ਰਾਜਾ ਵੜਿੰਗ ਸਾਹਿਬ ਦੀ ਫਾਈਲ ਮੇਰੇ ਕੋਲੇ ਹੈ, ਮੇਰੇ ਕੋਲੇ ਅੰਸਾਰੀ ਵਾਲੀ ਫਾਈਲ ਹੈ, on the floor of the Vidhan Sabha ਇਹ ਗੱਲਾਂ ਹੋਈਆਂ, ਤੇ ਫਿਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਮਤਲਬ ਇਹ ਇੰਨਾ ਜ਼ਿਆਦਾ ਡਰਾਮੈਟਿਕਸ ਦੀ ਸਰਕਾਰ, ਇੰਨੀ ਜ਼ਿਆਦਾ ਸਿਰਫ ਲਿਪ ਜਿਹੜੀ ਆਪਾਂ ਕਹੀਏ ਸਿਰਫ ਗੱਲਾਂ ਕਰਨ ਨੂੰ ਬਣੀਆਂ, ਇੱਥੇ ਐਕਸ਼ਨ ਕੋਈ ਨਹੀਂ ਹੈ ਸਰਕਾਰ ਵੱਲੋਂ। ਐਕਸ਼ਨ ਤਾਂ ਸਿਰਫ ਇਹ ਹੈ ਕਿ ਕਰਪਸ਼ਨ ਕਰਨ ਦਿਓ ਦੱਬ ਕੇ ਆਪਦੇ ਚਹੇਤਿਆਂ ਨੂੰ, ਪੈਸੇ ਇਕੱਠੇ ਕਰੋ, ਇਲੈਕਸ਼ਨ ਆ ਰਹੀ ਹੈ ਅਗਾਂਹ, ਗੁਜਰਾਤ 'ਚ ਵੀ ਆ ਰਹੀ ਹੈ, ਇਹਨਾਂ ਨੇ ਗੋਆ 'ਚ ਵੀ ਲੜਨੀ ਹੈ, ਤੇ ਸਾਰਾ ਪੈਸਾ ਇੱਥੋਂ ਜਿੰਨੇ ਸਕੈਮ ਹੋਏ ਹੈ, ਚਾਹੇ ਉਹ ਐਕਸਾਈਜ਼ ਸਕੈਮ ਹੈ, ਮਾਈਨਿੰਗ ਸਕੈਮ ਹੈ, ਮੀਡੀਆ ਦੇ ਵਿੱਚ ਬੜੇ ਵੱਡੇ ਪੱਧਰ ਤੇ ਧਾਂਦਲੀਆਂ ਹੋ ਰਹੀਆਂ, ਜਿੰਨੇ ਮਰਜ਼ੀ ਸਕੈਮ ਇਸ ਸਰਕਾਰ ਦੇ ਕੱਢ ਲਓ। ਆ ਲੈਂਡ ਪੂਲਿੰਗ ਵਾਲਾ ਵੱਡਾ ਸਕੈਮ ਲੋਕਾਂ ਨੇ ਲੜਾਈ ਲੜ ਕੇ ਬਚਾਇਆ, ਹੁਣ ਪੰਜਾਬ ਦੀਆਂ ਪ੍ਰਾਪਰਟੀਆਂ ਵੇਚਣ ਤੇ ਲੱਗੇ ਹੈ। ਸੋ ਨਿਰਾ ਪੈਸਾ ਇਕੱਠਾ ਕਰਨ ਤੇ ਸਰਕਾਰ ਲੱਗੀ ਹੈ, ਜਿਹੜੀ ਆਪਦੇ ਆਪ ਨੂੰ ਕੱਟੜ ਇਮਾਨਦਾਰ ਸਰਕਾਰ ਕਹਿੰਦੀ ਸੀ, ਜ਼ੀਰੋ ਟੋਲਰੈਂਸ ਵਾਲੀ ਸਰਕਾਰ ਕਹਿੰਦੀ ਸੀ, ਉਹ ਜ਼ੀਰੋ ਟੋਲਰੈਂਸ ਵਾਲੀ ਸਰਕਾਰ ਹੰਡਰਡ ਪਰਸੈਂਟ ਫੈਸਿਲਿਟੇਟਰ ਸਰਕਾਰ ਨਿਕਲੀ ਹੈ ਫॉर ਕਰਪਸ਼ਨ। ਧੰਨਵਾਦ ਜੀ। ਠੀਕ ਹੈ ਜੀ,
ਤੁਸੀਂ ਗੱਲ ਕੀਤੀ ਸੀ ਵੀ ਓਪੋਜੀਸ਼ਨ ਦੀ ਵੀ ਉਹ ਬੋਲ ਨਹੀਂ ਰਹੇ ਹੈਗੇ, ਤਾਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਅਫਸਰ ਉਹਨਾਂ ਦੀ ਸਰਕਾਰ ਵੇਲੇ ਹੀ ਸਭ ਕੁਝ ਉੱਥੇ ਵੀ ਹੁੰਦਾ ਹੋਵੇ।
ਦੋਨੋਂ ਚੀਜ਼ਾਂ ਹੈ ਜੀ। ਮੈਂ ਜਿਵੇਂ ਗੱਲ ਕੀਤੀ ਕਿ ਇਹ ਅਫਸਰ ਉਹਨਾਂ ਦੀ ਸਰਕਾਰ ਵੇਲੇ ਬਹੁਤ ਅਹਿਮ ਪੋਸਟਾਂ ਤੇ ਰਹੇ, ਉਹਨਾਂ ਦੇ ਵੀ one of the favourite officers ਸੀ। ਦੂਜੀ ਚੀਜ਼ ਜਿਹੜੀ ਮੈਂ ਜ਼ਿਕਰ ਕੀਤਾ ਕਿ ਉਹ ਸਿਵੀਅਰਲੀ ਕੰਪਰੋਮਾਈਜ਼ਡ ਹੈ ਉਹ ਸਾਰੇ ਬੰਦੇ, ਕਿਉਂਕਿ ਪਿਛਲੀ ਸਰਕਾਰ ਕਾਂਗਰਸ ਦੀ, ਕੌਣ ਭੁੱਲਿਆ ਉਹਨਾਂ ਦੀ ਲੁੱਟ ਦੀ ਕਹਾਣੀ ਨੂੰ? Every minister in the previous Congress government was neck deep in corruption. ਆਪਾਂ ਨੂੰ ਨਹੀਂ ਪਤਾ ਕਿ ਬੱਸਾਂ ਦੀ ਬਾਡੀਆਂ 'ਚ ਕੀ ਸਕੈਮ ਹੋਇਆ। ਮੁੱਖ ਮੰਤਰੀ ਸਾਹਿਬ ਨੇ ਫਲੋਰ ਆਫ the Vidhan Sabha ਤੇ ਨਹੀਂ ਦੱਸਿਆ ਕਿ ਅੰਸਾਰੀ ਦੇ ਵਿੱਚ ਨੂੰ ਬਚਾਉਣ ਵਾਸਤੇ ਕਿਵੇਂ ਸਟੇਟ ਦਾ ਖਜ਼ਾਨਾ ਲੁਟਾਇਆ ਗਿਆ? ਸੋ ਇਹ ਕੰਪਰੋਮਾਈਜ਼ਡ ਵੀ ਨੇ ਤੇ ਇਹਨਾਂ ਦਾ ਫੇਵਰੇਟ ਆਫੀਸਰ ਵੀ ਹੈ, ਦੋਨੋਂ ਗੱਲਾਂ, ਇਸ ਕਰਕੇ ਇਹ ਸਾਰੇ ਚੁੱਪ ਹੈ।
ਜੇ ਸਹੀ ਜਾਂਚ ਹੋਵੇ, ਸੀਬੀਆਈ ਦੀ ਜੇ ਜਾਂਚ ਹੋਵੇ, ਤਾਂ ਲੱਗਦਾ ਕਿ ਕਈ ਵੱਡੇ ਦਿੱਗਜ ਨਾਮ ਸਾਹਮਣੇ ਆਉਣ।
ਹੰਡਰਡ ਪਰਸੈਂਟ। ਤੁਸੀਂ ਸੋਚਦੇ ਹੋ ਜੀ ਕਿ ਇੱਕ ਆਫੀਸਰ ਇੰਨਾ ਕੁਝ ਕਰੀ ਜਾਂਦਾ ਹੋਵੇ, ਜਿੱਥੇ ਮੁੱਖ ਮੰਤਰੀ ਇਹ ਕਲੇਮ ਕਰਦਾ ਕਿ ਮੁੱਖ ਮੰਤਰੀ ਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ ਜਾਂ ਉਹਦੀ ਨੌਲੇਜ ਤੋਂ ਬਿਨਾਂ ਪੱਤਾ ਨਹੀਂ ਹਿਲਦਾ, ਤੁਸੀਂ ਸੋਚ ਸਕਦੇ ਹੋ ਕਿ ਇੱਕ ਇੱਕ ਆਫੀਸਰ ਸੈਂਕੜੇ ਕਰੋੜਾਂ ਰੁਪਈਏ ਇਕੱਠੇ ਕਰ ਲਵੇ ਤੇ ਯਾਰ ਕਿਸੇ ਨੂੰ ਭਿਣਕ ਨਾ ਲੱਗੇ? ਬੱਚੇ ਬੱਚੇ ਨੂੰ ਪਤਾ ਕਿਹੜੇ ਕਿਹੜੇ ਅਫਸਰ ਪੈਸੇ ਲਈ ਜਾਂਦੇ ਆ, ਕਿਹਨੂੰ ਨਹੀਂ ਪਤਾ ਜੀ? ਪਰ ਸਰਕਾਰ ਨੇ ਅੱਖਾਂ ਮੀਚ ਲੀਆਂ ਕਿ you scratch my back, I will scratch your back. ਇਹਨਾਂ ਸਾਰੇ ਅਫਸਰਾਂ ਤੋਂ ਆਪੋਜੀਸ਼ਨ ਲੀਡਰਸ ਨੂੰ ਟਾਰਗੇਟ ਕਰਾਉਂਦੇ ਤੇ ਇਹਨਾਂ ਨੂੰ ਫ੍ਰੀ ਹੈਂਡ ਦਿੱਤਾ ਹੋਇਆ।